ਤਾਂ ਐਸਜੀਪੀਸੀ ਦੇ ਨਾਲ ਜੁੜੀ ਹੋਈ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਆ ਹੁਣ ਪ੍ਰਧਾਨਗੀ ਦੇ ਅਹੁਦੇ ਤੋਂ ਹਟਾਇਆ ਜਾ ਸਕਦਾ ਹੈ, ਕਿਉਂਕਿ ਹੁਣ 3 ਨਵੰਬਰ ਨੂੰ, ਆਉਣ ਵਾਲੀ 3 ਨਵੰਬਰ ਨੂੰ ਐਸਜੀਪੀਸੀ ਦੇ ਪ੍ਰਧਾਨ ਦੀਆਂ ਚੋਣਾਂ ਜਿਹੜੀਆਂ ਨੇ ਇੱਕ ਵਾਰ ਫਿਰ ਤੋਂ ਹੋਣ ਜਾ ਰਹੀਆਂ ਨੇ ਅਤੇ ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਨਾਲ ਨਾਲ 11 ਹੋਰ ਮੈਂਬਰਾਂ ਦੀ ਨਿਯੁਕਤੀ ਦੇ ਵਾਸਤੇ ਵੀ ਚੋਣਾਂ ਦੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋਣ ਵਾਲੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕੱਲ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਬਾਬਤ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ ਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਵੱਡਾ ਖੁਲਾਸਾ ਹੋਇਆ ਕਿ ਆਉਣ ਵਾਲੀ 3 ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਸ ਦੇ ਪ੍ਰਧਾਨ ਵਾਸਤੇ ਇੱਕ ਵਾਰ ਫਿਰ ਤੋਂ ਚੋਣਾਂ ਹੋਣ ਦੀ ਜਿਹੜੀ ਹੈ ਉਹ ਪ੍ਰਕਿਰਿਆ ਹੁੰਦੀ ਨਜ਼ਰ ਆਵੇਗੀ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਹਰਜਿੰਦਰ ਸਿੰਘ ਧਾਮੀ ਲਗਾਤਾਰ ਕਈ ਵਾਰ ਪ੍ਰਧਾਨ ਚੁਣੇ ਜਾ ਚੁੱਕੇ ਨੇ। ਹਾਲਾਂਕਿ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇੱਕ ਵਾਰ ਖੁਦ ਅਸਤੀਫਾ ਵੀ ਦਿੱਤਾ ਗਿਆ ਸੀ। ਗਿਆਨੀ ਹਰਪ੍ਰੀਤ ਸਿੰਘ ਅਤੇ ਜਥੇਦਾਰ ਰਘਬੀਰ ਸਿੰਘ ਜਦੋਂ ਅਹੁਦੇ ਦੇ ਉੱਤੇ ਸਨ, ਜਥੇਦਾਰੀ ਦੇ ਅਹੁਦੇ ਦੇ ਉੱਤੇ, ਤਾਂ ਉਸ ਵਕਤ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹਨਾਂ ਦੇ ਖਿਲਾਫ ਜੋ ਐਕਸ਼ਨ ਲਿੱਤੇ ਗਏ ਉਸ ਬਾਬਤ ਆਪਣਾ ਅਸਤੀਫਾ ਦੇ ਦਿੰਦੇ ਨੇ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਨਾਲ ਮੁਲਾਕਾਤ ਜਿਹੜੀ ਹਰਜਿੰਦਰ ਸਿੰਘ ਧਾਮੀ ਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਉਹ ਪ੍ਰਧਾਨ ਦੇ ਅਹੁਦੇ ਤੇ ਆਪਣੀਆਂ ਸੇਵਾਵਾਂ ਜਿਹੜੀਆਂ ਨੇ ਉਹ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਆਉਣ ਵਾਲੀ 3 ਨਵੰਬਰ ਨੂੰ ਹੋ ਸਕਦਾ ਕਿ ਇੱਕ ਨਵਾਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲ ਜਾਵੇ। ਤਾਂ ਅੱਜ ਦੀ ਇਸ ਅਹਿਮ ਪ੍ਰੈਸ ਕਾਨਫਰੰਸ ਦੇ ਵਿੱਚ ਹੋਰ ਕਿਹਨਾਂ ਗੱਲਾਂ ਦੇ ਉੱਤੇ ਵਿਚਾਰ ਚਰਚਾ ਹੋਈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ।
ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀ ਚੋਣ ਹੁੰਦੀ ਹੈ। ਇਸ ਵਾਰ ਵੀ 3 ਨਵੰਬਰ ਨੂੰ ਅਹੁਦੇਦਾਰਾਂ ਦੀ ਤੇ ਪ੍ਰਧਾਨ ਦੀ ਜਿਹੜੀ ਆ ਉਹ ਚੋਣ ਹੋਊਗੀ 30 ਨਵੰਬਰ 2025 ਨੂੰ। ਤੇ ਅੱਜ ਐਗਜ਼ੈਕਟਿਵ ਦੀ ਇਹ ਪਿਛਲੇ ਸਾਲ ਦੀ ਲਾਸਟ ਮੀਟਿੰਗ ਸੀ। ਸੋ ਸਾਰੇ ਅਹੁਦੇਦਾਰਾਂ ਦੀ ਚੋਣ 3 ਨਵੰਬਰ ਨੂੰ ਹੋਊਗੀ। ਉਹ ਤੋਂ ਇਲਾਵਾ ਕਿਉਂਕਿ ਪਿਛਲਾ ਸਮਾਂ ਤੁਸੀਂ ਦੇਖਿਆ ਸਾਰਾ ਹੜ੍ਹਾਂ ਦਾ ਪ੍ਰਕੋਪ ਰਿਹਾ, ਉਹਦੇ ਵਿੱਚ ਮੈਂ ਅੱਜ ਤੁਹਾਡੇ ਮੀਡੀਆ ਰਾਹੀਂ ਵੀ ਤੇ ਉਂਝ ਵੀ ਅਸੀਂ ਪੰਜ ਜਿਹੜੇ ਸੈਂਟਰ ਸਥਾਪਿਤ ਕੀਤੇ ਆ ਮਾਲੀ ਸਹਾਇਤਾ ਗੁਰਦੁਆਰੇ ਸਾਹਿਬਾਨਾਂ ਦੀ ਤੇ ਕਣਕ ਦੇ ਬੀਜ ਲੈਣ ਲਈ, ਉਹ ਡੇਰਾ ਬਾਬਾ ਨਾਨਕ, ਬਾਬਾ ਬੁੱਢਾ ਜੀ ਦਾ ਸਥਾਨ ਰਮਦਾਸ, ਉਸੇ ਤਰਜ਼ ਦੇ ਉੱਤੇ ਸਾਡੇ ਜਾਮਨੀ ਸਾਹਿਬ ਗੁਰਦੁਆਰਾ, ਸ਼੍ਰੀ ਬੇਰ ਸਾਹਿਬ ਗੁਰਦੁਆਰਾ, ਤੇ ਇਸੇ ਤਹਿਤ ਡੇਰਾ ਬਾਬਾ ਨਾਨਕ, ਇਹ 5 ਸੈਂਟਰ ਅਸੀਂ ਸਥਾਪਿਤ ਕੀਤੇ ਆ, ਜਿੱਥੇ ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਕਣਕ ਦਾ ਬੀਜ ਉਹਨਾਂ ਨੂੰ ਚਾਹੀਦਾ, ਉਹ ਸਰਪੰਚ ਤੋਂ ਤਸਦੀਕ ਕਰਾ ਕੇ ਉੱਥੇ ਲਿਸਟਾਂ ਦੇ ਜਾਣ। ਅਸੀਂ ਆਪਣੇ ਤੌਰ ਤੇ ਯੂਨੀਵਰਸਿਟੀ ਨਾਲ ਵਿਵਸਥਾ ਸਾਰਾ ਜਿਹੜਾ ਆ ਰਾਬਤਾ ਰੱਖਿਆ ਆ। ਫਿਰ ਉਹਦੇ ਵਿੱਚ ਵੀ ਕੁਆਲਿਟੀ ਆ ਚਾਹੀਦੀ ਆ, ਤਿੰਨ ਕੁ ਤਰ੍ਹਾਂ ਦੀਆਂ ਕੁਆਲਿਟੀਆਂ ਦੱਸੀਆਂ ਸੀਗੀਆਂ, ਕਿਉਂਕਿ ਬਿਜਾਈ ਹੁਣ ਸ਼ੁਰੂ ਹੋ ਜਾਣੀ ਕਣਕ ਦੀ। ਨਿਮਰਤਾ ਸਹਿਤ ਅਸੀਂ ਇਸ਼ਤਿਹਾਰ ਵੀ ਦਿਆਂਗੇ ਕਿ 10 ਏਕੜ ਤੋਂ ਘੱਟ ਵਾਲੇ ਕਣਕ ਦਾ ਬੀਜ ਜਿਹੜਾ ਉਹਨਾਂ ਨੂੰ ਫ੍ਰੀ ਆਫ ਕਾਸਟ ਮੁਹੱਈਆ ਕਰਾਇਆ ਜਾਊਗਾ ਇਹ ਪੰਜਾਂ ਥਾਵਾਂ ਦੇ ਉੱਤੇ। ਉਹਦੇ ਨਾਲ ਦੀ ਨਾਲ ਜਿਹੜੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਹੀ ਪਾਣੀ ਇੱਕ ਵਾਰੀ ਨਿਕਲ ਗਿਆ, ਚਾਹੇ ਰੰਗ ਰੋਗਨ ਆ, ਚਾਹੇ ਨੀਹਾਂ ਨੂੰ ਕੋਈ ਨੁਕਸਾਨ ਹੋਇਆ, ਉਹ ਵੀ ਲਿਸਟਾਂ ਤੁਰੰਤ ਅਸੀਂ ਪ੍ਰਚਾਰਕਾਂ ਦੀਆਂ ਵੀ ਡਿਊਟੀਆਂ ਲਾਈਆਂ, ਉਹਨਾਂ ਨੂੰ 50-50 ਹਜ਼ਾਰ ਰੁਪਈਆ ਜਿਹੜਾ ਆ ਉਹ ਮੁਰੰਮਤ ਲਈ, ਪੇਂਟ ਕਰਨ ਲਈ ਜਾਂ ਹੋਰ ਕਾਰਜਾਂ ਲਈ ਜਿਹੜਾ ਆ ਉਹ ਤੁਰੰਤ ਮੁਹੱਈਆ ਕਰਵਾਇਆ ਜਾਊਗਾ। ਸੋ ਜਿਹਨਾਂ ਨੇ ਵੀ ਫਸਲਾਂ ਨੁਕਸਾਨੀਆਂ ਗਈਆਂ ਕਣਕ ਦੇ ਬੀਜ, ਉਹਨਾਂ ਨੂੰ ਉਹ ਤੁਰੰਤ ਇਹਨਾਂ ਸੈਂਟਰਾਂ 'ਤੇ ਸੰਪਰਕ ਕਰ ਲੈਣ, ਤਾਂ ਕਿ ਸਮੇਂ ਸਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬੀਜ ਦਾ ਪ੍ਰਬੰਧ ਕਰ ਸਕੇ ਤੇ ਸਮੇਂ ਦੇ ਵਿੱਚ ਹੀ ਇਹ ਆਪਣਾ ਜਿਹੜਾ ਆ ਉਹ ਬਿਜਾਈ ਵੀ ਕਰ ਸਕਣ। ਨਾਲ ਜਿੱਥੇ ਜਿੱਥੇ ਕਿਤੇ ਡੀਜ਼ਲ ਦੀ ਲੋੜ ਆ, ਉਹ ਵੀ ਆਪਣਾ ਸਾਰਾ ਲਿਸਟਾਂ ਬਣਾ ਕੇ ਦੇ ਦੇਣ, ਤਾਂ ਕਿ ਕਿਸੇ ਦੀ ਫਸਲ ਜਿਹੜੀ ਆ ਉਹ ਵਹਾਈ ਖੁਣੋਂ ਨਾ ਰਹਿ ਜਾਏ। ਸੋ ਇਹ ਅੱਜ ਮੁੱਖ ਤੌਰ ਦੇ ਉੱਤੇ ਸਾਡੀ ਮੇਨ ਮੰਗ ਸੀ। ਸੋ ਉਹ ਤੋਂ ਇਲਾਵਾ ਅਸੀਂ ਅੱਜ 5 ਟਰੱਕ ਗੱਦਿਆਂ ਦੇ ਤੇ ਕੰਬਲਾਂ ਦੇ, ਕੰਬਲ ਵੀ ਉਹ ਚਲਾਵੇਂ ਨਹੀਂਗੇ ਰਜਾਈ ਵਾਂਗੂ, ਕਿਉਂਕਿ ਮੈਂ ਪਹਿਲਾਂ ਇਹਨਾਂ ਨੂੰ ਹਦਾਇਤ ਕੀਤੀ ਸੀ ਕਿ ਕੰਬਲ ਕਈ ਵਾਰੀ ਅਸੀਂ ਲੋ ਕੁਆਲਿਟੀ ਦੇ ਦੇ ਦਿੰਦੇ, ਕੰਮ ਨਹੀਂ ਆਉਂਦੇ। ਉਹ ਸਾਡੇ ਕੋਲ ਪਿਆ ਤੇ ਨਾਲ ਮੰਨ ਲਓ 3 ਟਰੱਕ ਇਹ ਗੱਦੇ ਤੇ ਕੰਬਲ ਤੇ 2 ਟਰੱਕ ਰਸਤਾਂ ਦੇ, ਉਹ ਅਸੀਂ ਹੁਣੇ ਭਾਈ ਗੁਰਦਾਸ ਹਾਲ ਤੋਂ ਉਹ ਭੇਜਣੇ ਆ, ਜਿਨ੍ਹਾਂ ਦੀ ਉੱਥੋਂ ਰਵਾਨਗੀ ਕਰ ਦਿੱਤੀ ਜਾਊਗੀ। ਸੋ ਉਹ ਤੋਂ ਇਲਾਵਾ ਸਭ ਤੋਂ ਮਾੜੀ ਇੱਕ ਦੁਰਘਟਨਾ ਜਿਹੜੀ ਪਿਛਲੇ ਦਿਨੀ ਜੰਮੂ ਕਸ਼ਮੀਰ 'ਚ ਹੋਈ, 5 ਸਤਿਗੁਰਾਂ ਦੇ ਪਵਿੱਤਰ ਸਰੂਪ ਉਹ ਜਾਣ ਬੁੱਝ ਕੇ ਅਗਨ ਭੇਟ ਕਰ ਦਿੱਤੇ। ਉਹਦੇ ਉੱਤੇ ਇਹ ਘਟਨਾ ਕਿਉਂਕਿ ਦੁਖਦਾਈ ਤਾਂ ਨਹੀਂ ਮੈਂ ਕਹਿ ਸਕਦਾ, ਬਹੁਤ ਮਾੜੀ ਵੀ ਨਹੀਂ, ਇਹ ਤਾਂ ਮੈਂ ਕਹਿੰਦਾ ਅੱਤ ਸਿਰੇ ਦੀ ਜਿਹੜੀ ਆ ਹੱਦ ਕਰ ਗਿਆ ਕਿ ਪੰਥ ਦੋਖੀ ਨੇ ਜਾਣ ਬੁੱਝ ਕੇ ਇਹੋ ਜਿਹਾ ਕਾਰਜ ਕੀਤਾ। ਇਸੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੰਬੇ ਸਮੇਂ ਤੋਂ ਇਹ ਮੰਗ ਕਰਦੀ ਆ ਰਹੀ ਕਿ ਸੈਂਟਰ ਦੀ ਸਰਕਾਰ BNS ਜਿਹੜੀ ਨਵੀਂ ਬਣੀ IPC ਦੀ ਜਗ੍ਹਾ ਤੇ, ਉਹਦੇ ਵਿੱਚ 295 ਧਾਰਾ ਦੀਆਂ ਅਮੈਂਡਮੈਂਟਾਂ ਕਰਨ ਤਾਂ ਕਿ ਇਹੋ ਜਿਹਾ ਬੰਦਾ ਕੋਈ ਹਮਾਕਤ ਨਾ ਕਰ ਸਕੇ। ਇਹ ਵੀ ਅੱਜ ਸਾਡਾ ਇੱਥੇ ਬੈਠ ਕੇ ਫੈਸਲਾ ਹੋਇਆ। ਦੂਸਰਾ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ 350 ਸਾਲਾ ਸ਼ਹੀਦੀ ਗੁਰਪੁਰਬ, ਉਹ ਮਹਾਨ ਨਗਰ ਕੀਰਤਨ ਜਿਹੜਾ ਹੁਣ ਗੁਜਰਾਤ 'ਚ ਆ ਤੇ ਉਹ ਥੋੜ੍ਹਿਆਂ ਦਿਨਾਂ ਬਾਅਦ ਦਿੱਲੀ ਐਂਟਰ ਹੋ ਜਾਊਗਾ, ਹਰਿਆਣੇ ਤੋਂ ਹੁੰਦਾ ਫਿਰ ਪੰਜਾਬ ਆਊਗਾ। ਤੇ ਉਹ ਸਾਡੇ ਜਿਹੜੇ ਦੁਹਰਾਇਆ ਗਿਆ ਅੱਜ ਲਗਾਤਾਰ ਸਮਾਗਮ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਗੁਰਦੁਆਰਾ ਸੀਸਗੰਜ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਏ ਜਾਣਗੇ, ਜਿਹੜੇ ਦੀਵਾਨ ਦਿਨ ਦੇ ਵੀ ਹੋਣਗੇ ਤੇ ਰਾਤ ਦੇ ਵੀ ਹੋਣਗੇ। ਸੋ ਉਹ ਅਸੀਂ ਅੱਜ ਫੈਸਲਾ ਕੀਤਾ ਕਿ ਤਕੜੇ ਹੋ ਕੇ ਉਹ ਸਾਰੇ ਗੁਰੂ ਸਾਹਿਬ ਨੂੰ ਸਮਰਪਿਤ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਸਮਰਪਿਤ, ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਗੁਰਿਆਈ ਨੂੰ ਉਹ ਦਿਵਸ ਵੀ ਅਸੀਂ ਸਾਰਿਆਂ ਨੇ ਮਨਾਉਣਾ। ਦੂਸਰਾ, ਜਿਹੜਾ ਜੰਮੂ ਕਸ਼ਮੀਰ ਮਟਨ ਤੋਂ ਅਸੀਂ ਉਹਨਾਂ ਦੇ ਨਾਲ ਇਨ ਟੱਚ ਆ, ਤੇ ਕਿਉਂਕਿ ਉੱਥੇ ਟ੍ਰੈਫਿਕ ਦੀ ਤੇ ਸਿਕਿਉਰਿਟੀ ਦੀ ਵੀ ਬੜੀ ਵੱਡੀ ਸਮੱਸਿਆ ਆ। ਆਉਂਦੇ ਦਿਨਾਂ ਦੇ ਵਿੱਚ ਅਸੀਂ ਲੈਫਟੀਨੈਂਟ ਗਵਰਨਰ ਤੇ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ। ਉਹਦੇ ਨਾਲ ਅਸੀਂ ਛੇਤੀ ਉੱਥੋਂ ਜਿਹੜਾ ਆ ਇਹ ਨਗਰ ਕੀਰਤਨ ਦਾ ਪ੍ਰੋਗਰਾਮ ਉਲੀਕਾਂਗੇ। ਉਹ ਨਗਰ ਕੀਰਤਨ ਪੰਜਾਬ ਦੇ ਵਿੱਚੋਂ ਐਂਟਰ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਜਾਊਗਾ। ਉਹ ਅਸੀਂ ਸ਼ਾਰਟ ਟਾਈਮ ਦੇ ਵਿੱਚ ਜਿਹੜਾ ਆ ਉਹ ਸਾਰਾ ਅਸੀਂ ਫੈਸਲਾ ਅੱਜ ਕਰ ਲਿਆ। ਇੱਕ ਪਿਛਲੇ ਦਿਨੀ ਅਸੀਂ ਤਾਲਮੇਲ ਸੈਂਟਰ ਸਥਾਪਿਤ ਕੀਤਾ ਸੀ ਬਰਮਿੰਘਮ ਵਿਖੇ। ਉਹਦੇ ਵਿੱਚ ਅਸੀਂ ਉਹ ਸੈਂਟਰ ਦੇ ਵਿੱਚ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਉੱਥੋਂ ਦੇ ਲੋਕਾਂ ਦਾ, ਉਹ ਜੇ ਕਈ ਵਾਰੀ ਕੁਝ ਬੰਦਿਆਂ ਨੂੰ ਸਮੱਸਿਆਵਾਂ ਇੱਥੇ ਆ ਕੇ ਹੁੰਦੀਆਂ, ਉਹ ਉੱਥੇ ਹੱਲ ਦੇ ਕਰਦਿਆ ਕਰਨਗੇ। ਸੋ ਉਹ ਵੀ ਜਿਹੜਾ ਆ ਅੱਜ ਕਿਉਂਕਿ ਖੋਲ੍ਹ ਕੇ ਆਏ ਸੀਗੇ, ਪਿਛਲੀ ਮੀਟਿੰਗ 'ਚ ਪਾਸ ਹੋਇਆ ਸੀ, ਉਹਦੀ ਵੀ ਅੱਜ ਪੁਸ਼ਟੀ ਕੀਤੀ ਗਈ ਆ। ਇੱਕ ਗੁਰੂ ਨਾਨਕ ਖਾਲਸਾ ਕਾਲਜ ਮਟੂੰਗਾ ਬੰਬਈ ਵਿਖੇ ਜਿਹੜਾ ਬੜੀ ਸਫਲਤਾਪੂਰਵਕ ਕਾਲਜ ਚੱਲ ਰਿਹਾ, ਉਹਨੂੰ ਯੂਨੀਵਰਸਿਟੀ ਬਣਾਉਣ ਲਈ ਵੀ ਅੱਜ ਮਤਾ ਪਾਸ ਕੀਤਾ ਗਿਆ ਕਿ ਉਹ ਜਿਹੜਾ ਕਾਲਜ ਆ ਉਹਦਾ ਸਾਰਾ ਇਨਫਰਾਸਟ੍ਰਕਚਰ ਤਿਆਰ ਕਰਕੇ ਉਹਦਾ ਜਿਹੜਾ ਯੂਨੀਵਰਸਿਟੀ ਤੌਰ ਦੇ ਉੱਤੇ ਸਥਾਪਿਤ ਕੀਤਾ ਜਾਊਗਾ। ਦੂਸਰਾ, ਸਾਡੇ ਸਰਦਾਰ ਮਨਜੀਤ ਸਿੰਘ ਜੀ ਕੇ ਜਿਹੜੇ ਸਾਬਕਾ ਪ੍ਰਧਾਨ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਇੱਕ ਉਚੇਚਾ ਪ੍ਰੋਗਰਾਮ ਉਹ ਸਾਈਕਲ ਯਾਤਰਾ ਇਹ ਦਿੱਲੀ ਤੋਂ ਤੁਰਨਗੇ 15 ਨਵੰਬਰ ਨੂੰ ਤੇ 20 ਨਵੰਬਰ ਨੂੰ ਇਹ ਇੱਥੇ ਆ ਕੇ ਸ੍ਰੀ ਅੰਮ੍ਰਿਤਸਰ ਸਮਾਪਤ ਹੋਊਗੀ ਉਹਦੀ। ਉਹ 5 ਦਿਨ ਲਗਾਤਾਰ ਸੀਸ ਦਿਆ ਪਰ ਸਿਰ ਨਾ ਦੀਆ, ਇਸ ਟਾਈਟਲ ਹੇਠ ਜਿਹੜੀ ਆ ਉਹ ਯਾਤਰਾ 15 ਨਵੰਬਰ ਤੋਂ ਆਰੰਭ ਕਰਕੇ 20 ਨਵੰਬਰ ਤੱਕ ਪਹੁੰਚਣਗੇ।